ਤੇ ਗਏ ਸੀ ਉੱਥੇ ਗੱਡੀ ਇਸ ਤਰ੍ਹਾਂ ਨਹੀਂ ਖੜੀ ਸਾਡੀ ਪਸੰਦਾ ਵੀ ਇਹ ਬੰਦੇ ਸ਼ੌਂਕ ਦਾ ਹਨ ਚਲੋ ਆਪਾਂ ਵੀ ਆਪਣਾ ਸ਼ੌਂਕ ਪੂਰਾ ਕਰੀਏ ਇਲੈਕਟ੍ਰਿਕ ਹੈ ਅਜਾ ਇਲੈਕਟ੍ਰਿਕ ਨੂੰ ਕੋਈ ਪੋਲੂਸ਼ਨ ਦੀ ਕੋਈ ਟੈਨਸ਼ਨ ਨਹੀਂ ਪੋਲੂਸ਼ਨ ਨੋ ਪੋਲੂਸ਼ਨ ਨੋ ਪੇਪਰ ਕੋਈ ਅਗੇ ਪੇਪਰ ਵਗੈਰਾ ਕੋਈ ਨਹੀਂ ਮਿਲਣਾ ਬੰਦਾ ਯਾਰ ਲੈਸੇ ਬਿਲਕੁਲ ਸਵਿਚਣਾ ਹੀ ਹੈ ਇਹ ਚੋਂ ਨੋਕਦਾ ਲੱਗਾ ਹੈ। ਅੱਪਰ ਕਰੋ ਤੇ ਫਰੰਟ ਚੱਲਦੀ ਹੈ। ਨੀਚੇ ਨੂੰ ਕਰੋ ਤੇ ਬੈਕ ਚੱਲਦੀ ਬੱਤੀ। ਉਹ ਮਿਹਨਤ ਕਰੋ, ਆਪਣਾ ਕਮਾਓ, ਖਾਓ। ਆਪਣੇ ਆਪ ਜੋ ਆਪਣੇ ਜੀਵਨ ਦੇ ਤੁਹਾਡੇ ਸ਼ੌਕ ਆ ਆਉਂਦੇ ਨੇ। ਉਹਨਾਂ ਨੂੰ ਬਿਲਕੁਲ ਪੂਰਾ ਕਰੋ। ਲੋਕਾਂ ਦੇ ਦਿਮਾਗਾਂ ਤੇ ਇਹੋ ਜੀ ਗੱਲ ਬਿਠਾ ਦਿੱਤੀ ਗਈ ਆ ਇੱਥੇ ਕੁਝ ਨਹੀਂ ਹੈ ਇੱਥੇ ਕੋਈ ਨਹੀਂ ਹੈ ਗੱਟੋ ਜੀ ਪਰ ਬਹੁਤ ਕੁਝ ਹੈ ਜਿਹਨੂੰ ਕਰਨ ਵਾਲੇ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪੰਜਾਬ ਤੋਂ ਪਰਦੇਸ ਚੈਨਲ ਮੈਂ ਹਰਤਿਕ ਲੋਥਰਾ ਅੱਜ ਅੰਮ੍ਰਿਤਸਰ ਪਹੁੰਚੇ ਆ ਅੰਮ੍ਰਿਤਸਰ ਦਾ ਰਤਨ ਸਿੰਘ ਚੌਕ ਕਹਿੰਦੇ ਆ ਕਿ ਚੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਇਹ ਗੱਲ ਕਹਿਣ ਦੇ ਵਿੱਚ ਤੇ ਆਂਦੀ ਹੈ ਪਰ ਅੱਜ ਦੇਖਣ ਨੂੰ ਮਿਲੀ ਹੈ ਇੱਕ ਸਰਦਾਰ ਸਾਹਿਬ ਹੈ ਜਿਨ੍ਹਾਂ ਨੇ ਆਪਣੇ ਸ਼ੌਂਕ ਦਾ ਜਿਹੜਾ ਮੁੱਲ ਹੁੰਦਾ ਤਾਂ ਨਹੀਂ ਪਰ ਸ਼ੌਂਕ ਪੂਰਾ ਵੀ ਕੀਤਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ ਦੇਖ ਸਕਦੇ ਹੋ ਬੜੇ ਹੀ ਵਧੀਆ ਤਰੀਕੇ ਨਾਲ ਜਿਹੜੀ ਸਜਾਈ ਗਈ ਗੱਡੀ ਬਣਵਾਈ ਗਈ ਹੈ ਸਰਦਾਰ ਸਾਹਿਬ ਵੱਲੋਂ ਸ਼ੌਂਕ ਜੇ ਆਪਾਂ ਕਹ ਲਈਏ ਸ਼ੌਂਕ ਤੇ ਹੁੰਦਾ ਹੀ ਹੁੰਦਾ ਪਰ ਇਦਾਂ ਦਾ ਸ਼ੌਂਕ ਵੀ ਜਿਹੜਾ ਜਦੋਂ ਪਿਆ ਜੇ ਤੇ ਉਹਨੂੰ ਪੂਰਾ ਕਰਨਾ ਹਰ ਕੋਈ ਨਹੀਂ ਕਰ ਪਾਂਦਾ ਪਰ ਇਹਨਾਂ ਨੇ ਕੀਤਾ ਗੱਲਬਾਤ ਕਰਦੇ ਆ ਉਹਨਾਂ ਨਾਲ ਪੁੱਛਦੇ ਆ ਕਿਦਾਂ ਦਾ ਸ਼ੌਂਕ ਕਦੋਂ ਜਾਗਿਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਐ ਬਲਾਰੇ ਤੁਹਾਡਾ ਸਵਾਗਤ ਕਰਾ ਕੇ ਪੰਜਾਬ ਤੋਂ ਬੜੀ ਦੇ ਚੈਨਲ ਦੇ ਵਿੱਚ ਇੱਕ ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ ਕਹਿਣ ਦੇ ਵਿੱਚ ਆਂਦੀ ਪਰ ਤੁਸੀਂ ਸ਼ੌਂਕ ਦਾ ਮੁੱਲ ਵੀ ਪਾਇਆ ਤੇ ਸ਼ੌਂਕ ਨੂੰ ਪੂਰਾ ਕੀਤਾ ਥੈਂਕ ਯੂ ਜੀ ਸ਼ੌਂਕ ਇਸ ਤਰ੍ਹਾਂ ਹੀ ਜਿਵੇਂ ਅਸੀਂ ਪਿੰਡਾਂ ਤੋਂ ਆਏ ਆਂ ਦੇਖਦੇ ਆਂ ਪਹਿਲਾਂ ਤੇ ਬੜੀ ਖਸਤਾ ਜਿਹੀ ਹਲਸੀ ਸਾਡੀ ਇੱਥੇ ਆਏ ਕਾਮਕਾਰ ਮਹਾਰਾਜ ਨੇਤਾ ਬੜੀਆ ਕਾਮਕਾਰ ਜਦੋਂ ਹੋਵੇ ਫਿਰ ਨਾਲ ਇਸ ਤਰ੍ਹਾਂ ਹੀ ਬੱਚੇ ਦਾ ਤਰੱਕੀ ਕਰਕੇ ਆ ਅਸੀਂ ਵੀ ਆਪਣੇ ਹਿਸਾਬ ਨਾਲ ਕੰਮ ਕਰੀ ਜੰਨੇ ਕਿਤੇ ਗਏ ਸੀ ਉੱਥੇ ਗੱਡੀ ਇਸ ਤਰ੍ਹਾਂ ਦੀ ਕਰੀ ਸਾਡੀ ਪਸੰਦ ਆ ਗਈ ਇਹ ਬੰਦੇ ਸ਼ੌਂਕ ਦਾ ਗਰੰਟ ਚਲੋ ਆਪਾਂ ਵੀ ਆਪਣਾ ਸ਼ੌਂਕ ਪੂਰਾ ਕਰੀਏ ਨਹੀਂ ਆਪਣਾ ਜੇ ਕਹ ਲਈ ਗੱਡੀ ਕਿੱਥੋਂ ਕਿੱਥੇ ਗਏ ਤੁਸੀਂ ਕਿੱਥੇ ਗੱਡੀ ਪਸੰਦ ਆਈ ਤੇ ਕਿੱਥੋਂ ਲੈ ਕੇ ਆਏ ਹੋ ਇਹ ਪਹਿਲਾਂ ਤੇ ਕਰਨਜੀਤ ਜਾਨ ਨੂੰ ਵੇਖੀ ਸੀ ਇੱਥੇ ਅਮਰਸਰ ਹੈ ਹਾਂਜੀ ਇੱਕ ਬਠਿੰਡੇ ਵਾਲਾ ਗਏ ਸੀ ਉਹਦੇ ਕਿਤੇ ਪਸੰਦ ਆਈ ਫਿਰ ਬਠਿੰਡੇ ਤੋਂ ਇਹ ਗੱਡੀ ਤਿਆਰ ਕਰਾਈ ਅਸੀਂ ਅੱਛਾ ਠੀਕ ਹੈ ਜੀ ਤੇ ਜੇ ਗੱਡੀ ਦੀ ਆਪਾਂ ਦੇਖ ਵੇਖੀ ਇਹ ਬੜੀ ਸੋਹਣਾ ਤਰੀਕੇ ਨਾਲ ਤਿਆਰ ਕੀਤੀ ਗਈ ਹੈ ਤੁਹਾਡੇ ਵੱਲੋਂ ਆਪ ਤਿਆਰ ਕਰਾਈ ਗਈ ਜਾਂ ਉਹਨਾਂ ਵੱਲੋਂ ਤਿਆਰ ਕਰਕੇ ਦਿੱਤੀ ਗਈ ਹੈ ਜਿਹੜੀ ਕੰਪਨੀ ਹੈ ਜੀ ਪਲੂਟੋ ਮੋਟਰ ਆ ਉਹਨਾਂ ਨੇ ਸਾਨੂੰ ਇਹ ਡਿਜ਼ਾਈਨ ਮਤਲਬ 23 24 ਅਸੀਂ 24 ਸਿਲੈਕਟ ਕੀਤਾ ਅੱਛਾ ਤੇ ਇਹ ਗੱਡੀ ਦਾ ਜਿਹੜਾ ਮੇਨ ਚਲਦੀ ਕਿਦਾ પેટ્રોલ ਤੇ ਚਲਦੀ ਡੀਜ਼ਲ ਤੇ ਚਲਦੀ ਨਹੀਂ ਇਲੈਕਟ੍ਰਿਕ ਹੈ ਅੱਛਾ ਇਲੈਕਟ੍ਰਿਕ ਨੂੰ ਕੋਈ ਪੋਲੂਸ਼ਨ ਦੀ ਕੋਈ ਟੈਨਸ਼ਨ ਨਹੀਂ ਪੋਲੂਸ਼ਨ ਨੋ ਪੋਲੂਸ਼ਨ ਨੋ ਪੇਪਰ ਕੋਈ ਅਦਰ ਪੇਪਰ ਰਜਿਸਟ੍ਰੇਸ਼ਨ ਵਗੈਰਾ ਕੋਈ ਨਹੀਂ ਬਣਾਉਣਾ ਪੈਂਦਾ ਇਹ ਰਿਕਸ਼ਾ ਵਾਲਾ ਹੀ ਸਿਸਟਮ ਹੈ ਜਰਾਨਾ ਅੱਛਾ ਤੇ ਇਹ ਕਿੰਨੇ ਦੀ ਤੁਹਾਨੂੰ ਜੇ ਸ਼ੌਂਕ ਦਾ ਮੁੱਲ ਤਾਂ ਨਹੀਂ ਕੋਈ ਪੁੱਛਾਂਗੇ ਕਿ ਕਿੰਨਾ ਕੋ ਮੁੱਲ ਪੈ ਗਿਆ ਸ਼ੌਂਕ ਦਾ ਇਹ तकरीबन 2.5 ਤੋਂ 2.5 ਲੱਖ ਲੱਗਿਆ ਹੈ 2.5 ਲੱਖ ਰੁਪਏ ਤੇ ਜੇ ਆਪਾਂ ਕਹਿ ਲਈਏ ਕਿ ਇਹ ਟਾਇਰ ਜਿਹੜੇ ਲੱਗੇ ਹੋਏ ਨੇ ਕਿਹ ਕਿ ਸਿਸਟਮ ਕੀ ਕਿਤਾ ਚੱਲ ਰਹੀ ਹੈ ਗੇਅਰ ਦਾ ਕੀ ਸਿਸਟਮ ਹੈ ਜਾਂ ਬਿਲਕੁਲ ਗੇਅਰ ਲੈਸ ਹੈ ਗੇਅਰ ਗੇਅਰ ਲੈਸ ਹੈ ਬਿਲਕੁਲ ਸਵਿਚਨਾ ਹੀ ਹੈ ਸਵਿਚ ਓਨ ਓਫ ਦਾ ਲੱਗਾ ਹੈ ਅੱਪਰ ਕਰੋ ਤੇ ਫਰੰਟ ਚੱਲਦੀ ਹੈ ਨੀਚੇ ਨੂੰ ਕਰੋ ਤੇ ਬੈਕ ਚੱਲਦੀ ਬਸ ਲੱਗਦਾ ਨਹੀਂ ਕਿ ਜਿਹੜੇ ਸ਼ੌਂਕ ਨੇ ਉਹ ਅੱਜ ਦੀ ਪੀੜ੍ਹੀ ਪੂਰੀ ਕਰਦੀ ਹੈ ਪਰ ਅਸਟ੍ਰਾਮ ਤੇ ਲੋਕਾਂ ਦੀ ਜਿਹੜੀ ਆਮਦਨ ਹੈ ਉਹਦੇ ਕਰਕੇ ਸ਼ੌਂਕ ਮਰ ਚੁਕੇ ਨੇ ਜਾਂ ਮਾਰ ਦਿੱਤੇ ਗਏ। ਤੂੰ ਆਪਣਾ ਸ਼ੌਂਕ ਪੂਰਾ ਕੀਤਾ। ਕੀ ਕੀ ਮੈਸੇਜ ਹੀ ਦੇਣਾ ਚਾਹੋਗੇ ਲੋਕਾਂ ਨੂੰ ਸਾਡੇ ਚੈਨਲ ਦਾ ਨਾਮ ਵੀ ਪੰਜਾਬ ਦੇ ਪਰਦੇਸ ਪਰਦੇਸ ਦੇ ਵਿੱਚ ਤੂੰ ਹੀ ਕਹਿੰਦੇ ਮੇਰੇ ਬੱਚੇ ਬਾਹਰ ਕੀ ਕਹਿਣਾ ਚਾਹੋਗੇ। ਮੈਂ ਸਭ ਨੂੰ ਇਹੋ ਮੈਸੇਜ ਦੇਣਾ ਚਾਹਾਂਗੇ ਕਿ ਆਪਣੀ ਹੱਡ ਭਰਵੀਂ ਮਿਹਨਤ ਕਰੋ। ਖੂਬ ਮਿਹਨਤ ਕਰੋ ਆਪਣਾ ਕਮਾਓ ਖਾਓ। ਆਪਣੇ ਜੋ ਆਪਣੇ ਜੀਵਨ ਦੇ ਵਿੱਚ ਤੁਹਾਡੇ ਸ਼ੌਂਕ ਆਉਂਦੇ ਨੇ। ਉਹਨਾਂ ਨੂੰ ਬਿਲਕੁਲ ਪੂਰਾ ਕਰੋ। ਇਸ ਸੰਸਾਰ ਦੇ ਉਤੋਂ ਆਪਣੇ ਸ਼ੌਂਕ ਪੂਰੇ ਕਰਕੇ ਤੇਰੀ ਬਤਾਈ ਕੀ ਲਈ ਜਮੇ ਸਭ ਤੋਂ ਵਧੀਆ ਲੱਗਦਾ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਸ਼ੌਂਕ ਪੂਰੇ ਹੋ ਸਕਦੇ ਨੇ ਬਿਲਕੁਲ ਹੋ ਸਕਦੇ ਬਿਲਕੁਲ ਜੇ ਕੋਈ ਮਿਹਨਤ ਕਰੇ ਤਾਂ ਬਿਲਕੁਲ ਹੋ ਸਕਦੇ ਹੈ ਇਹੋ ਜੀ ਗੱਲ ਨਹੀਂ ਪੰਜਾਬ ਚ ਬਹੁਤ ਕੁਝ ਹੈਗਾ ਇਹਦੋਂ ਕਿ ਕੰਪਨੀਆਂ ਕਾ ਹੋੜ ਜੀ ਬਣ ਗਈ ਹੋਈ ਆ ਪੰਜਾਬੀਆਂ ਦੀ ਕਿ ਜੋ ਬਾਰ-ਬਾਰ ਬਾਰ ਜੀ ਇੱਥੇ ਲੋਕਾਂ ਦੇ ਦਿਮਾਗਾਂ ਤੇ ਇਹੋ ਜੀ ਗੱਲ ਬਿਠਾ ਦਿੱਤੀ ਗਈ ਹੈ ਕਿ ਇੱਥੇ ਕੁਝ ਨਹੀਂ ਹੈ ਇੱਥੇ ਕੁਝ ਨਹੀਂ ਹੈਗਾ ਇੱਥੇ ਕੋਈ ਨਹੀਂ ਇੱਥੇ ਬਹੁਤ ਕੁਝ ਹੈ ਜਿੰਨੂੰ ਕਰਨ ਵਾਲੇ ਜਿਹੜੇ ਕੰਮ ਕਰਦੇ ਨੇ ਇਹਨੂੰ ਕਰੂ ਸਭ ਕੁਝ ਮਿਲਦਾ ਹੋਰ ਕੋਈ ਖਾਸ ਗੱਲਾਂ ਤਾਂ ਉਹ ਆਪਣੀ ਗੱਡੀ ਬਾਰੇ ਦੱਸੋ ਕੀ ਕੀ ਖਾਸ ਕਿਦਾਂ ਮਯਾ ਕਿੰਨਾ ਕੋ ਆਨੰਦ ਕਿੰਨਾ ਕੋ ਹੁੰਦਾ ਚਲਾਉਂਦੇ ਗੱਡੀ ਬਹੁਤ ਵਧੀਆ ਜੀ ਲੋਕੀ ਬੜੇ ਲਾਈਕ ਕਰਦੇ ਨੇ ਜਦੋਂ ਜਾਂਦੇ ਆ ਪੁੱਛਦੇ ਨੇ ਕਿ ਕਿੱਥੋਂ ਮਗਾਈ ਤੀ ਫਾਰਮ ਤੋਂ ਮਗਾਈ ਕਿੱਥੋਂ ਮਗਾਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਪਾਲੇ ਲੱਗੇ ਆ ਹਾਂ ਅੰਮ੍ਰਿਤਸਰ ਜੀ ਇਹ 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 ਵੈੜੀ ਗੱਡੀ ਇਹ ਮਾਡਲ ਪਹਿਲੀ ਵਾਰ ਆਇਆ ਹੈ ਅੱਛਾ ਇੱਧਰ ਤਾਂ ਇਹ ਮਾਜਾ ਪਾ ਜਾਂਦਾ ਤੇ ਕਿੱਥੋਂ ਲੱਗੇ ਆ ਗੱਡੀ ਇਹ ਗੱਡੀ ਬਠਿੰਡੇੋਂ ਲੱਗੇ ਆਏ ਠੀਕ ਹੈ ਤੇ ਆਪਣਾ ਲਾਸਟ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਲੋਕ ਸ਼ੋਅ ਪੂਰਾ ਉਹ ਆਪਣਾ ਸ਼ੌਂਕ ਵੇਖਿਆ ਪਰ ਪੂਰਾ ਨਹੀਂ ਹੁੰਦਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸ਼ੌਂਕ ਪੂਰਾ ਕਰਨਾ ਚਾਹੁੰਦੇ ਨੇ ਮੇਰੇ ਕੋਲ ਬੜੇ ਜਣੇ ਆਉਂਦੇ ਨੰਬਰ ਲੈ ਕੇ ਜਾਂਦੇ ਆ ਤੇ ਚਲੋ ਅਸੀਂ ਵੀ ਆਪਣੀ ਬਣਾਉਣੀ ਗੱਡੀ ਬਣਾਉਣੀ ਹੈ ਅਜੇ ਤੱਕ ਕੋਈ ਆਇਆ ਨਹੀਂ ਬਣਾ ਕੇ ਸਾਹਮਣੇ ਵੀ ਠੀਕ ਹੈ ਤੇ ਮੈਂ ਉਹਨਾਂ ਨੂੰ ਮੈਸੇਜ ਦੇਣਾ ਕੋਈ ਬਣਾਓ ਆਪਣੀਆਂ ਗੱਡੀਆਂ ਅੱਗੋਂ ਦਾ ਇਲੈਕਟ੍ਰਿਕ ਦਾ ਜੋਗਿਆ ਪੈਟਰੋਲ ਵਾਲੀਆਂ ਡੀਜ਼ਲ ਵਾਲੀਆਂ ਉਹ ਬੰਦ ਹੋ ਰਹੀਆਂ ਨਾਲੇ ਪੋਲੂਸ਼ਨ ਕਰਕੇ ਜੀ ਉਸ ਤਰ੍ਹਾਂ ਸਭ ਨੂੰ ਸਰਾਕਤ ਹੈ ਸਕੂਟਰ ਨਾਲੋਂ ਚੰਗੀ ਹੈ ਸਕੂਟਰ ਤੇ ਲੱਗਣ ਦਾ ਉਹਨਾਂ ਦਾ ਉਹਨਾਂ ਆਡੀ ਹੋਰ 60 ਸਾਲ ਉਹ ਜੁੱਤੀ ਹੈ ਗੱਡੀ ਇਧਰ ਉਧਰ ਕਿਤੇ ਡੋਲ ਡਲ ਜਾਂਦਾ ਹੈ ਸਕੂਟਰ ਡੋਲ ਜਾਂਦਾ ਇਹ ਦਾ ਖਲੋਤੀ ਖਲੋਗੀ ਭਾਵੇਂ ਮੈਂ ਡੋਲਦੀ ਤੇ ਕੇਵਲ ਡਿੱਗਦੀ ਨਹੀਂ ਠੀਕ ਹੈ ਉਹਨਾਂ ਕਰਕੇ ਸੇਫਟੀ ਵੀ ਥੋੜਾ ਸਕੂਟਰ ਨਾਲੋਂ ਜ਼ਿਆਦਾ ਠੀਕ ਹੈ ਉਹ ਚਾਰ ਜਣੇ ਬਹਿ ਸਕਦੇ ਬੜੇ ਆਰਾਮ ਨਾਲ ਚਾਰ ਜਣੇ ਬੜੇ ਆਰਾਮ ਨਾਲ ਬਹਿ ਜਾਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ ਦੀ ਤਸਵੀਰਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾਵਾਂਗੇ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਗੱਡੀ ਤਿਆਰ ਕੀਤੀ ਗਈ ਹੈ ਜਿੱਦਾ ਕੋਈ ਸਟੀਰਿੰਗ ਜਿਦਾ ਆਮ ਗੱਡੀਆਂ ਦਾ ਹੁੰਦਾ ਹੈ ਏਜੰਸੀ ਵੱਲੋਂ ਗੱਡੀਆਂ ਬਣੀਆਂ ਹੁੰਦੀਆਂ ਪਰ ਜਿਹੜੇ ਟਾਇਰ ਦਿਆਂ ਨੇ ਬੁਲਟ ਦੇ ਟਾਇਰ ਲਾਏ ਦਿੱਤੇ ਗਏ ਨੇ ਲਾਈਟਾਂ ਦੇਖ ਸਕਦੇ ਹੋ ਤੁਸੀਂ ਤੇ ਚਾਰ ਬੈਟਰੀਆ ਦੇ ਵਿੱਚ ਰੱਖਿਆ ਗਿਆ ਨੇ ਇਹ ਬੈਟਰੀਆ ਦੇ ਨਾਲ ਗੱਡੀ ਚੱਲਦੀ ਏ ਤੇ ਕਹਿੰਦੇ ਆ ਕਿ 100 ਕਿਲੋਮੀਟਰ ਤੱਕ ਕਹਿੰਦੇ ਨੇ ਇਹ ਵਾਇਆ ਜਿਹੜਾ ਵਾਇਆ ਏ ਲੈ ਲੰਦੀ ਏ 100 ਕਿਲੋਮੀਟਰ ਤੱਕ ਗੱਡੀ ਚੱਲ ਪੈਂਦੀ ਏ ਤੇ ਆਪਾਂ ਵੀ ਤੁਹਾਨੂੰ ਇੱਕ ਇਹੋ ਅਪੀਲ ਕਰਨਾ ਚਾਹਾਂਗੇ ਜੇ ਤੁਸੀਂ ਵੀ ਸ਼ੌਂਕੀਆ ਤੌਰ ਤੇ ਗੱਡੀ ਬਣਾਉਣਾ ਚਾਹੁੰਦੇ ਹੋ ਤੇ ਸਰਦਾਰ ਸਾਹਿਬ ਕੋ ਪਹੁੰਚੋ ਉੱਥੇ ਰਤਨ ਸਿੰਘ ਚੌਂਕ ਕੈਰੋ ਵਾਲਿਆਂ ਦੀ ਹੱਟੀ ਇਹਨਾਂ ਦਾ ਕੱਪੜਿਆਂ ਦਾ ਕੰਮ ਏ ਤੇ ਪਰ ਨਾ ਨਹੀਂ ਆਪਣੇ ਸ਼ੌਂਕ ਪੂਰਾ ਕੀਤਾ ਜੇ ਕੋਈ ਸ਼ੌਂਕ ਪੂਰਾ ਕਰਨਾ ਚਾਹੁੰਦਾ ਹੈ ਐਂਦਾ ਦੀ ਗੱਡੀ ਬਣਾਉਣਾ ਚਾਹੁੰਦਾ ਹੈ ਤੇ ਇਹਨਾਂ ਨਾਲ ਸਰਪਰਕ ਕਰ ਸਕਦਾ ਇੱਥੇ ਬਹੁੰ ਸਕਦਾ ਤੇ ਜੇ ਤੇ ਸ਼ੌਂਕ ਨਹੀਂ ਪੂਰਾ ਕਰਨਾ ਚਾਹੁੰਦੇ ਜੇ ਆਪਣਾ ਹੋਰ ਕੋਈ ਸ਼ੌਂਕ ਹੈ ਪਰ ਪੂਰਾ ਜ਼ਰੂਰ ਕਰੋ ਕਿਉਂਕਿ ਜੇ ਕਹਿੰਦੇ ਸ਼ੌਂਕ ਦਾ ਮੁੱਲ ਨਹੀਂ ਹੁੰਦਾ ਇਹ ਗੱਲ ਸੱਚੀ ਹੋਈ ਹੈ ਸਰਦਾਰਥਾਂ ਨੇ ਸੱਚੀ ਕੀਤੀ ਹੈ ਅੰਮ੍ਰਿਤਸਰ ਤੋਂ ਪੰਜਾਬ ਤੋਂ ਪਰਦੇਸ ਚੈਨਲ